ਦੇਖੀ।
ਚੱਲ, ਐਹੀਂ ਬਿਠਾ ਲਓ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਲਓ ਜੀ, ਅੱਜ ਥੋੜ੍ਹੀਆਂ ਕੁ ਤਿਆਰੀਆਂ ਖਿੱਚ ਲਈਆਂ, ਇਹਦਾ ਵੀ ਤੁਹਾਨੂੰ ਦੱਸਦੇ ਹਾਂ ਕਿਆ ਚੱਕਰ ਹੈ। ਤੇ ਬਾਕੀ ਵੇਖਦੇ ਹੋਣੇ ਮੇਰੇ ਭੈਣ ਭਰਾ ਬਾਹਰ ਤੋਂ ਵੀ ਇੱਧਰ ਤੋਂ ਵੀ, ਹੁਣ 2-3 ਦਿਨ ਹੋ ਗਏ ਬਲੌਗ ਆਇਆ ਹੀ ਨਹੀਂ। ਟਰੈਕਟਰਾਂ ਦਾ ਸੀਜ਼ਨ ਹੈ, ਧਾਨਾਂ ਵੱਢ ਗਈਆਂ, ਕਣਕਾਂ ਬੀਜ ਹੋ ਰਹੀਆਂ, ਉਹ ਸੀਜ਼ਨ ਚੱਲ ਰਿਹਾ ਜੀ, ਜਿਹਦੇ ਕਰਕੇ ਪ੍ਰੋਬਲਮ ਹੈ। ਤੇ ਬਾਕੀ ਕੋਈ ਨਹੀਂ ਜੀ, ਹੁਣ ਤੁਹਾਨੂੰ ਪਤਾ ਵੀ ਜਿਹੜੇ ਆਪਣੇ ਵਿਆਹ ਆ ਰਹੇ ਦੋ, ਪਹਿਲਾਂ ਤਾਂ ਡਿੰਪਲ ਦਾ ਜੀ 14-15 ਦਾ, 15-16 ਦਾ, ਉਹਦੇ 'ਚ ਜਿਹੜਾ ਇਹ ਤਿਆਰੀਆਂ ਚੱਲ ਰਹੀਆਂ ਤੋਂ ਬਾਅਦ ਵੇਖਦੇ ਹਾਂ ਫਿਰ ਤੁਹਾਨੂੰ ਬਲੌਗ ਮਿਲੂਗਾ ਜੀ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ, ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ। ਹੁਣ ਜਿਹੜਾ ਮੇਨ ਮੁੱਖ ਕਾਰਨ ਹੈ ਵੀ ਅਸੀਂ ਰੈਡੀ ਸ਼ੈਡੀ ਮਾੜਾ ਮੋਟਾ ਕਾਹਤੋਂ ਹੋਏ ਹਾਂ, ਉਹ ਤੁਹਾਨੂੰ ਬਲੌਗ ਦੇ ਵਿੱਚ ਪਤਾ ਲੱਗੂਗਾ। ਦੂਜੇ ਕੈਮਰੇ ਰਾਹੀਂ ਗੱਲਬਾਤ ਕਰਦੇ ਹਾਂ, ਦਿਖਾਉਂਦੇ ਤੁਹਾਨੂੰ ਮਨਜੀਤ ਕਿਆ ਤਿਆਰੀਆਂ ਕਰ ਰਹੀ। ਬਣੇ ਰਹੋ ਜੀ ਨਾਲ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣੀ ਸਪੋਰਟ ਸਾਡੀ ਕਰ ਰਹੇ ਹੈ। ਜਿੰਨਾ ਕੁ ਆਪਣਾ ਚੈਨਲ ਗਰੋ ਕਰਦਾ, ਉਨੇ ਕੁ ਆਪਣੇ ਮੈਂਬਰ ਹੈ, ਉਹ ਆਪਣਾ ਪੂਰਾ ਫੁੱਲ ਵਾਚ ਕਰਦੇ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਏ ਵੇ ਜੀ, ਵੀ ਦੋ ਤਿੰਨ ਕਮੈਂਟ ਹੁਣ ਕਈ ਆਏ ਵੇ ਆ ਆਪਣੇ, ਜਿੰਨੇ ਵੀ ਕਮੈਂਟ ਆਪਣੇ ਭੈਣਾਂ ਨੇ ਬਾਹਰ ਤੋਂ ਕਰੇ ਵੇ ਆ ਵਿਆਹ ਬਾਰੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ, ਬਹੁਤ ਮੁਬਾਰਕਾਂ ਦੇ ਰਹੇ ਜੀ। ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਉਹ ਚਾਚੇ ਦੀ ਕੁੜੀ ਦਾ ਰਿਸ਼ਤਾ ਸਿਰੇ ਚੜ੍ਹ ਜਾਣਾ ਜੀ, ਜੇ ਸੰਜੋਗ ਮਿਲਾਏ ਰੱਬ ਨੇ, ਪਰਮਾਤਮਾ ਨੇ। ਤੇ ਬਾਕੀ ਬਹੁਤ ਵਧੀਆ ਚੱਲ ਰਿਹਾ ਜੀ, ਤੁਹਾਨੂੰ ਪਤਾ ਖਰੀਦੋ ਫਰੋਖਤ ਉਹਨਾਂ ਦੀ ਉੱਧਰੋਂ ਚੱਲ ਰਹੀ ਹੈ ਜੀ, ਐਨ ਤਿਆਰੀਆਂ ਪੂਰੀਆਂ ਜੀ। ਤੁਸੀਂ ਬਲੌਗ ਵੇਖ ਵੀ ਰਹੇ ਉਹਨਾਂ ਦੇ, ਵੀਰ ਉਹਨਾਂ ਦੇ। ਤੇ ਬਾਕੀ ਹੁਣ 30 ਤਰੀਕ ਤੋਂ ਬਾਅਦ ਦੇਖਦੇ ਹਾਂ ਜੇ ਕੋਈ ਇੱਧਰ ਦਾ, ਉਹ ਵੀ ਤੁਹਾਨੂੰ ਦਵਾਂਗੇ ਵੀ ਕਿਆ ਚੱਲਦੀਆਂ ਇੱਧਰ ਤੋਂ ਤਿਆਰੀਆਂ। ਤੇ ਬਾਕੀ ਪਹਿਲਾਂ ਤਾਂ ਮਿਲੋ ਜੀ ਕਰਨ ਨੂੰ, ਆ ਜਾ ਪੁੱਤ ਬਾਈ ਓਏ, ਮਿਲੋ ਜੀ ਕਰਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਕਿੱਥੇ ਚੱਲੇ ਕਰਨ ਆਪਾਂ?
ਉਹ ਤਨਵੀਰ ਕੋਲ, ਉਹਦਾ ਜਨਮ ਦਿਨ ਹੈ।
ਅੱਜ ਚੱਲੇ ਹਾਂ ਅਸੀਂ ਆਪਣੀ ਸਿਸਟਰ ਕੋਲ। ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਨੇ, ਧਿਆਨ ਨਾਲ ਸੁਣਿਓ, ਜਿਹੜੀ ਆਪਣੀ ਸਿਸਟਰ ਦਾ ਵਿਆਹ ਹੋਇਆ ਤਾਂ ਪਹਿਲਾਂ ਸਿਉਂਕ ਪਰਛ ਪਿੰਡ ਹੈ ਜੀ, ਸਿਉਂਕ ਪਰਛ ਇੱਧਰ ਪੈ ਜਾਂਦਾ ਜੀ ਮੁੱਲਾਂਪੁਰ ਦੇ ਨਾਲ, ਸਾਰੰਗਪੁਰ ਦੇ ਨਾਲ ਗਾਹਾਂ ਜਾ ਕੇ, ਜੈਂਤੀ ਦੇਵੀ ਕਿੰਨੀ ਨੂੰ। ਤੇ ਉਹਦੀ ਗੁੱਡੀਆ ਦਾ ਅੱਜ ਜਨਮ ਦਿਨ ਹੈ। ਕਿਉਂਕਿ ਤੁਸੀਂ ਕਹੋਗੇ ਵੀ ਪਹਿਲਾਂ 3 ਸਾਲ ਦੀ ਹੋ ਗਈ, 4 ਦੇ, ਜਦੋਂ ਪਹਿਲਾਂ ਹੀ ਇਹਦਾ ਬਰਥਡੇ ਤਾਂ ਜਦ ਸਾਡੇ ਮਾਸੜ ਦੀ ਡੈਥ ਹੋ ਗਈ ਤੀ ਉੱਦਣ, ਜਿੱਦਣ ਬਰਥਡੇ ਦਾ, ਫਿਰ ਉਹਦੇ ਕਰਕੇ 2-3 ਸਾਲ ਮਨਾਇਆ ਨਹੀਂ। ਫਿਰ ਸਾਰੇ ਨੇ ਸਲਾਹ ਕਰੀ ਵੀ ਇੱਕ ਦਿਨ ਪਹਿਲਾਂ ਮਨਾ ਲਿਆ ਕਰੋ। ਚਲੋ ਠੀਕ ਹੈ ਜੀ। ਤੇ ਬਾਕੀ ਮੇਰੀਆਂ ਭੈਣਾਂ ਨੇ ਬਹੁਤਾਂ ਨੇ ਕਮੈਂਟ ਕਰੇ ਵੇ, ਮਨਜੀਤ ਨੂੰ ਮਿਲੋ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ?
ਵਧੀਆ।
ਤੇ ਹੋ ਗਈ ਰੈਡੀ? ਮਨਜੀਤ ਹੋ ਗਈ ਰੈਡੀ ਐਨ। ਤੇ ਹੋਰ?
ਚੱਲੀਏ ਬਸ ਹੁਣ ਫਿਰ, ਹਰਦੀਪ ਨਹੀਂ ਤਾਂ ਪਹੁੰਚ ਗਏ ਅਸੀਂ।
ਮਨਜੀਤ ਨਾ ਖੁਦ ਕਹਿੰਦੀ ਵੀ ਬਲੌਗ ਦਿਓ, ਬਲੌਗ ਬਣਾਓ, ਪਰ ਜਦ ਕਿਤੇ ਨੂੰ ਜਾਣਾ ਨਾ, ਕੁਛ ਮੈਂ ਬਾਹਰ ਕੰਮ ਕਰਦਾ, ਜਿੰਨੇ ਨੂੰ ਘਰਾਂ ਆਉਂਦੇ ਆ, ਆ ਕੇ ਤਿਆਰ ਤਿਊਰ ਹੁੰਦੇ, ਉਹ ਟਾਈਮ ਰਹਿੰਦਾ ਹੀ ਨਹੀਂ ਜੀ। ਜੇ ਮੈਂ ਬਲੌਗ ਔਨ ਕਰ ਲਵਾਂ ਬਸ ਹੈ ਨਾ, ਤੁਹਾਨੂੰ ਤੁਸੀਂ ਦੇਖਿਆ ਨਾ ਜ਼ਰੂਰ, ਮੇਰੀ ਉਹ ਭੈਣ ਕਮੈਂਟ ਕਰਕੇ ਦੱਸਿਓ, ਤੁਸੀਂ ਜ਼ਰੂਰ ਦੇਖਿਆ ਨਾ, ਬਿੰਦਰ ਤਾਂ ਫਿਰ ਵੀ ਬਲੌਗ ਲੈ ਜਾਂਦਾ ਬਣਾਉਣ, ਇਹ ਕਹਿ ਦਿੰਦੀ ਚਲੋ ਠੀਕ ਹੈ ਜੀ, ਮਿਲੂੰਗੇ ਉੱਥੇ ਜਾ ਕੇ, ਵੀ ਛੇਤੀ ਉਰੇ ਤੇ ਦੌੜ ਲਓ।
ਉੱਥੇ ਜਾ ਕੇ ਵੀ ਜੇ ਮਿਲੂੰਗੇ ਨਾ, ਫਿਰ ਮਿਲਾਣਾ ਤਾਂ ਤੁਸੀਂ ਹੈ।
ਹਾਂ, ਇਹ ਗੱਲਾਂ ਹੈ ਜੀ।
ਹਾਂ,
ਚਲੋ, ਤੇ ਬਾਕੀ ਹੋਰ ਕਮੈਂਟ ਕਿੰਨੇ ਕੁ ਆਏ ਵੇ ਤੇ ਪਿਛਲੇ ਤਾਂ ਪੜ੍ਹੇ ਹੋਣੇ ਬਲੌਗਾਂ ਪਰ, ਕੋਈ ਯਾਦ ਹੈ ਕਿਸੇ ਭੈਣ ਦਾ ਕਿਆ ਪੁੱਛਿਆ ਵਾ, ਕਿਆ ਗੱਲਬਾਤ ਹੈ, ਉਹ ਕਲੀਅਰ ਕਰ ਦਈਏ।
ਪਤਾ ਨਹੀਂ ਹੁਣ ਕਈ ਦਿਨ ਹੋ ਗਏ ਦੇਖੇ ਨੂੰ।
ਤੇ ਆਪਣਾ ਬਲੌਗ ਵੇਖਦੀ ਹੈ ਮਨਜੀਤ, ਮੈਂ ਤਾਂ ਹੀ ਕਿਹਾ ਵਾ ਇਹਨੂੰ।
ਬਾਕੀ ਨਹੀਂ, ਬਾਕੀ
ਕਿਸੇ ਭੈਣ ਦਾ ਕੋਈ ਬਲੌਗ ਪਰ ਕਮੈਂਟ ਕਰਿਆ ਵਾ, ਕੁਛ ਪੁੱਛਿਆ ਵਾ। ਹਾਂਜੀ ਹਾਂ, ਕਈਆਂ ਨੇ ਪੁੱਛਿਆ ਵਾ ਸਾਡਾ ਪਿੰਡ ਕਿਹੜਾ, ਜਿਹਨੇ ਨਵੇਂ ਜੁੜ ਰਹੇ। ਸਾਡਾ ਪਿੰਡ ਹੈ ਜੀ ਭਗਤ ਮਾਜਰਾ, ਪਹਿਲਾਂ ਮੁੱਲਾਂਪੁਰ ਗਰੀਬਦਾਸ ਨੇੜੇ ਵੱਜਦਾ, ਤਾਂ ਹੁਣ ਓਮੈਕਸ ਸਿਟੀ ਬਣ ਗਈ ਜੀ। ਜਿਹੜਾ ਇੱਥੋਂ ਓਮੈਕਸ ਤੋਂ ਆਪਣਾ ਰੋਡ ਨਿਕਲ ਰਿਹਾ ਏ ਏਅਰਪੋਰਟ ਰੋਡ, ਇਹਦੇ 'ਤੇ ਹੈ ਓਮੈਕਸ ਸਿਟੀ। ਅਤੇ ਬਾਕੀ ਹੋਰ ਮੇਰੀਆਂ ਭੈਣਾਂ ਤੇਰੀਆਂ ਮੁਬਾਰਕਾਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੁਹਾਡੀ ਸਪੋਰਟ ਨਾਲ, ਤੁਹਾਡੀਆਂ ਅਰਦਾਸਾਂ ਨਾਲ ਚਾਚੇ ਦੀ ਗੁੜੀਆ ਦਾ ਜਿਹੜਾ ਕਾਰਜ ਹੈ ਉਹ ਬਹੁਤ ਵਧੀਆ ਚੱਲ ਰਿਹਾ ਜੀ, ਸਿਰੇ ਚੜ੍ਹ ਜਾਣਾ ਜੀ ਐਨ। ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਨਾਲ। ਮਨਜੀਤ ਨੇ ਗੱਡੀ ਤਾਂ ਦਈ ਧੋ, ਜਿੰਨਾ ਕੁ ਹੋਇਆ ਕਰਤੇ ਜੀ ਇਹਨੇ ਤਾਂ, ਚਲੋ ਵਧੀਆ। ਅਤੇ ਬਾਕੀ ਮਿਲਾ ਵੀ ਦਿੰਦੇ ਮਨਜੀਤ ਨੂੰ। ਬਾਕੀ ਹੁਣ ਮਨਜੀਤ ਅੱਜ ਇੱਕ ਹੋਰੇ ਚੱਕਰ ਪੈ ਗਿਆ ਤਾਂ ਮੈਂ ਤਾਂ ਜਦੀ ਬਾਈ ਮੂੰਹ ਪਰੇ ਕਹਿ ਤਿਆ ਮਨਜੀਤ ਪਰ, ਮੈਂ ਕਿਹਾ ਤੂੰ ਕਿਆ ਕਰਦੀ ਫਿਰੀ ਜਾਂਦੀ ਐ, ਹੁਣ ਲੇਟ ਹੋਏ ਵੇ, ਤਿਆਰ ਹੋ ਕੇ ਚੱਲ ਪੈ ਹੁਣ। ਕਹਿੰਦੀ ਮੇਰਾ ਬੈਗ ਹੀ ਨਹੀਂ ਲੱਭ ਰਿਹਾ, ਪਰਸ ਹੀ ਨਹੀਂ ਲੱਭ ਰਿਹਾ। ਮੈਂ ਕਿਹਾ ਬਸ ਗੱਲ ਉਹੀ ਆ ਗਈ ਮਨਜੀਤ ਨੂੰ, ਫਿਰ ਮੈਂ ਊਂ ਤਾਂ ਨਹੀਂ ਕਿਹਾ, ਹਾਂ ਇੰਨਾ ਕੁ ਕਹਿ ਤੇ ਵੀ ਪਰਸ ਜੇ ਇੱਕ ਹੋਇਆ ਮਿਲ ਤਾਂ ਜਾਂਦਾ ਟਾਈਮ ਸਿਰ। ਹੁਣ ਪਰਸ ਤੁਹਾਨੂੰ ਪਤਾ ਹੀ ਹੈ ਨਾ, ਆਮ ਨੋਰਮਲ ਜਾਣਾ ਕਿਤੇ ਅਲੱਗ ਰੱਖਿਆ ਵਾ, ਕਿੱਟ ਅਲੱਗ।
ਐ ਨਹੀਂ ਹੈਗਾ। ਹਾਂ,
ਹਾਂ, ਇੱਕ ਆਪਣੀ ਭੈਣ ਨੇ ਸਾਧ ਸੰਗਤ ਨਾਂ 'ਤੇ ਆਈਡੀ ਆ, ਉਹਨਾਂ ਨੇ ਕਿਹਾ ਤਾਂ ਉੱਦਣ ਵੀ ਜੱਸ ਕਰਨ ਨੂੰ ਤੁਸੀਂ ਪਟਾਕੇ ਇੰਨੇ ਕਾਹਤੇ ਦਵਾਏ ਵੀਰ।
ਉਹ ਤਾਂ ਮੇਰੀ ਗਲਤੀ ਨਹੀਂ ਜੀ, ਗਲਤੀ ਇਹਨਾਂ ਦੀ।
ਗਲਤੀ ਮੇਰੀ ਵੀ ਨਹੀਂ ਹੈ, ਮੈਂ ਤੁਹਾਨੂੰ ਇਹ ਕਾਰਨ ਦੱਸ ਦਿੰਦਾ ਕਿਆ ਹੋਇਆ। ਇੰਨੇ ਵੀ ਨਹੀਂ ਦਵਾਏ ਜੀ ਆਪਾਂ ਨੇ, 3000 ਰੁਪਏ ਦੇ ਦਵਾਏ।
ਮੈਂ ਤਾਂ ਹਰੇਕ ਜਿੱਥੇ ਮੈਨੂੰ ਪਤਾ ਨਾ ਵੀ ਇੱਥੇ ਇੰਨਾ ਹੋਣਾ, ਮੈਂ ਉੱਥੇ ਤੋਂ ਮਨਾ ਕਰਦੀ ਹੈਗੀ।
ਅਤੇ ਮੇਰੀ ਭੈਣ ਨੇ ਇੱਕ ਕਮੈਂਟ ਹੋਰ ਵੀ ਕਰਤੇ ਆ, ਮੈਂ ਕੁਛ ਕਿਹਾ ਹੋਣਾ ਵੀ ਆਹ ਮਨਜੀਤ ਬਾਰੇ ਵੀ ਮੈਂ ਜੀ ਮਜ਼ਾਕ ਕਰਦੇ ਕਰਦਾ ਜੀ ਬਲੌਗ ਵਿੱਚ ਵੀ ਇਹਨੂੰ ਆਹ ਨਹੀਂ ਦਵਾਉਣਾ, ਐ ਨਹੀਂ ਕਰਨਾ। ਮੇਰੀ ਭੈਣ ਕਹਿੰਦੀ ਤੂੰ ਕਰਨ ਨੂੰ ਤਾਂ ਪਟਾਕੇ ਦਵਾ ਰਿਹਾ, ਜਿਹੜਾ ਮਨਜੀਤ ਦੀਦੀ ਆਪਣੀ ਐਨ ਬਹੁਤ ਵਧੀਆ ਸੂਝਵਾਨ ਹੈ, ਜੋ ਵੀ ਕਰਨਾ ਹੈ ਨਾ ਕਹਿੰਦੀ ਘਰ ਵਾਸਤੇ ਕਰੂੰਗੇ, ਉਹ ਤਾਂ ਸਾਰੇ ਖਾਊ ਪੀਊਂਗੇ ਜੇ ਕੁਛ ਲਿਆਉਂਗੇ ਵੀ, ਵੀ ਤੂੰ ਵੀਰ ਹੱਥ ਘੁੱਟ ਜੇ ਘੁੱਟਣਾ ਤਾਂ ਕਰਨ ਕਿੰਨੀ ਤੇ। ਬਹੁਤ ਭੈਣਾਂ ਨੇ ਕਿਹਾ ਵੀ ਇਹਨੂੰ ਸਟੱਡੀ ਬਾਰੇ ਚੀਜ਼ਾਂ, ਹਾਂ ਜੀ ਹਾਂ ਉੱਕਣੀ ਕਰਦੇ ਹਾਂ ਅਸੀਂ। ਅਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਅਸੀਂ ਗੁੱਸਾ ਨਹੀਂ ਕਰਦੇ ਭੈਣ ਦਾ, ਨਾ ਕਰਿਆ। ਬਹੁਤ ਵਧੀਆ ਤੁਸੀਂ ਸਾਨੂੰ ਕਮੈਂਟ ਕਰਿਆ, ਸਾਨੂੰ ਸਮਝਾਇਆ ਏ ਵੀ ਜੱਸ ਕਰਨ ਨੂੰ ਪਟਾਕੇ ਨੇ। ਮੈਂ ਤਾਂ ਜੀ ਊਂ ਗੱਲ ਕਰਤੀ ਬਲੌਗ 'ਚ ਵੀ ਦੇਖਣੇ ਨੂੰ ਜ਼ਿਆਦਾ ਲੱਗ ਰਹੇ ਤੇ ਜੀ ਪਟਾਕੇ, ਐਤਕੀ ਸਾਨੂੰ ਬੰਦਾ ਮਿਲ ਗਿਆ ਵਧੀਆ ਰੇਟ ਗੱਲ ਦੇ ਤੇ ਜੀ ਉਹਨੇ, ਪਿਛਲੀ ਵਾਰ ਵੀ ਤਿੰਨ ਚਾਰ ਦੀ। ਪਰ ਇੱਕ ਗੱਲ ਹੈ ਜੀ, ਅੱਜ ਤੋਂ 2 ਸਾਲ ਪਹਿਲਾਂ 22 ਦੇ ਵਿੱਚ ਆਪਣੇ ਬ੍ਰਦਰ ਦੀ ਡੈਥ ਹੋ ਗਈ ਤੀ, ਜਿਹਦੇ ਕਰਕੇ ਮੈਂ ਇਹਨੂੰ ਕਹਿ ਤੇ ਵੀ ਐਤਕੀ ਪਟਾਕੇ ਨਹੀਂ ਵਜਾਣੇ, ਜਦ ਤਾਂ ਵਜਾਏ ਨਹੀਂ ਤੇ। ਫਿਰ ਹਾਂ ਜਦ ਤੇ ਉਹ ਤੇ ਬਾਅਦ ਇਹ 2 ਸਾਲ ਨਿਕਲੇ ਨਾ, ਇਹ ਦੋਵਾਂ 'ਚ ਹੀ ਕਹੀ ਜਾਂਦਾ ਮੈਨੂੰ ਹੁਣ ਪਟਾਕੇ ਜ਼ਿਆਦਾ ਦਵਾਇਓ, ਜ਼ਿਆਦਾ। ਚਲੋ ਆਪਾਂ ਨਾ ਕਰਤੇ ਜੀ ਘੱਟ।
ਨਹੀਂ, ਹੈ ਤਾਂ ਥੋੜੀ ਸੀਗੇ ਬਾਕੀ। ਜਿਸ ਤਰ੍ਹਾਂ ਹੁਣ ਮੈਂ ਕੋਈ ਚੀਜ਼ ਲੈਣੀ ਹੁੰਦੀ ਹੈ, ਦਵਾ ਜ਼ਰੂਰ ਦਿੰਦੇ ਇਹ ਚਾਹੇ ਥੋੜਾ।
ਉਹ ਮੈਂ ਮਜ਼ਾਕ ਕਰ ਦਿੰਦਾ ਬਲੌਗ 'ਚ।
ਹਾਂਜੀ, ਵੀ ਜਿਸ ਤਰ੍ਹਾਂ ਚੱਲ 4 ਦਿਨ ਅਟਕ ਕੇ ਲੇਟੇ ਮਿਲੇ, ਮਿਲ ਜਾਂਦੀ ਹੈ।
ਹਾਂ ਹਾਂ, ਪਰ ਲੇਟ ਵੀ ਕਾਹਨੂੰ, ਟਾਈਮ ਸਿਰ ਮਿਲਦੀ।
ਉੱਥੇ ਮੈਂ ਨਹੀਂ, ਚੱਲ ਕਈ ਵੇਲਾ ਨਹੀਂ ਵੀ ਹੁਣ ਆਪਣਾ ਹੀ ਟਾਈਮ ਨਹੀਂ ਜਾਣੇ ਦਾ ਲੱਗਦਾ ਹੈਗਾ, ਮਿਲਦੀ ਤਾਂ ਹੈ, ਮੈਂ ਤਾਂ ਮੁੱਕਰਦੀ ਨਹੀਂ ਹੈਗੀ, ਚੀਜ਼ ਤਾਂ ਹਰੇਕ ਮਿਲਦੀ ਹੈ।
ਹਾਂ ਬਿਲਕੁਲ।
ਬਾਕੀ ਕਹਿਣ ਲੱਗੀ ਸੀਗੀ ਮੈਂ।
ਬਾਕੀ ਮਨਜੀਤ ਦਾ ਵੀ ਕੱਲ੍ਹ ਇੱਕ ਫੇਸ਼ੀਅਲ ਹੋ ਗਿਆ ਜੀ, ਚੱਲ ਪਿਆ ਕੰਮ। ਡਿੰਪਲ ਦੇ ਵਿਆਹ ਤੱਕ ਦੂਜਾ ਹੋ ਜਾਣਾ।
ਹਾਂ।
ਲਓ ਜੁੱਤੀ ਅੱਜ ਮਨਜੀਤ ਲਿਆਈ, ਪੰਜਾਬੀ ਨੂੰ ਦਵਾਤੀ। ਇੱਕ ਗੱਲ ਹੋਰ ਏ, ਇੱਕ ਜੁੱਤੀ ਲੱਤ ਮਾਰੀ ਜਾਂਦੀ ਮਨਜੀਤ ਦੇ।
ਮੈਂ ਅੱਜ ਨਹੀਂ ਲਈ ਜੀ, ਅੱਜ ਨਹੀਂ ਲਈ ਹੈਗੀ। ਇਹ ਪਿਛਲੇ ਸਾਲ ਦੀ ਹੈ, ਅੱਜ ਨਹੀਂ ਮੈਂ ਲਈ ਹੈ।
ਹਾਂ, ਇਹ ਪਿਛਲੇ ਸਾਲ ਦੀ, ਜਣੋ ਸਾਂਭ ਰੱਖਦੇ, ਜਦ ਲੋੜ ਹੈ ਪਾ ਲੈਂਦੇ। ਪਰ ਪੰਜਾਬੀ ਜੁੱਤੀ ਆ ਮਨਜੀਤ ਇਹ, ਜੇ ਇਹਨੂੰ ਟਾਈਮ ਹੋ ਜਾਵੇ ਨਾ, ਇੱਕ ਤਾਂ ਇਹਨੂੰ ਕਦੇ ਧੋ ਨਾ, ਇਹਨੂੰ ਪਾਓ, ਪਾ ਕੇ ਇਹਨੂੰ ਝਾੜ ਕੇ ਰੱਖ ਦਿਓ, ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਨਾ ਹਲਕਾ ਜਿਹਾ ਧੁੱਪ 'ਚ ਰੱਖ ਦਿਓ।
ਹਾਂ, ਧੋਂਦੀ ਤਾਂ ਮੈਂ ਨਹੀਂ, ਐਂ ਹੀ ਸਾਫ਼ ਕਰਕੇ ਰੱਖੀ ਹੋਈ ਬਸ।
ਹੁਣ ਇੱਕ ਜੁੱਤੀ ਇਹਦੀ ਪੈਰ 'ਚੋਂ ਨਿਕਲਦੀ ਆ, ਇਹਨੂੰ ਉਹੀ ਵਹਿਮ ਪਿਆ ਵਾ ਮਨਜੀਤ ਨੂੰ ਵੀ ਆਹ ਕਿਆ ਕਰਦੀ ਜੁੱਤੀ। ਮੈਂ ਇਹ ਐਂ ਕਰਦੀਆਂ ਹੁੰਦੀਆਂ, ਢਿੱਲੀ ਹੋ ਗਈ ਜਿਹੜੀ ਜੁੱਤੀ ਨਿਕਲਣ ਆ ਜਾਂਦੀ।
ਉਹ ਪਤਾ ਨੀ ਕਿ ਇੱਕ ਪੈਰ ਤਾਂ ਇਹ ਨਾ ਸੈੱਟ ਹੈ, ਦੂਆ ਐਂ ਹੋਈ ਜਾਂਦਾ, ਮਹਿਸੂਸ ਹੋ ਜਾਂਦਾ ਵੀ ਨਿਕਲਦੀ ਹੈ ਇਸ ਤਰ੍ਹਾਂ।
ਹਾਂ ਹਾਂ
ਨਹੀਂ, ਇਹ ਛੇਤੀ ਢਿੱਲੀਆਂ ਵੀ ਹੁੰਦੀਆਂ ਨੇ।
ਹਾਂ। ਤੇ ਬਾਕੀ ਇੱਕ ਹੋਰ ਵੀ ਆ, ਬਾਕੀ ਜਾ ਕੇ ਤੁਹਾਨੂੰ ਗਾਹਾਂ ਵੀ ਮਿਲਾਨੇ ਹੁਣ। ਤੇ ਉਹ ਭੈਣ ਦਾ ਮੈਨੂੰ ਬਹੁਤ ਸੋਹਣਿਆ ਭੈਣ ਤੈਂ ਤਿੰਨ ਕਮੈਂਟ ਕਰੇ ਸਾਨੂੰ, ਤਿੰਨੇ ਕਮੈਂਟ ਮੈਂ ਤੁਹਾਡੇ ਪੜ੍ਹੇ ਐ, ਜਿਹਦੇ ਕਾਰਨ ਕਰਕੇ ਜੀ ਮੈਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਵਧੀਆ ਤੁਸੀਂ ਕਿਹਾ।
ਵਧੀਆ ਕੀਤੇ ਸਮਾਂ ਦੀ।
ਜੇ ਤੁਹਾਡੇ ਮਨ ਨੂੰ ਕੋਈ ਡਾਊਟ ਲੱਗਿਆ ਨਾ, ਮੈਂ ਮਜ਼ਾਕ ਵੀ ਕਰ ਗਿਆ ਕਮੈਂਟ ਉਹਦੇ ਵਿੱਚ ਬਲੌਗ 'ਚ, ਤਾਂ ਤੁਸੀਂ ਵਧੀਆ ਸਾਨੂੰ ਸੁਝਾਅ ਦੇ ਆਏ ਵੀ ਜੱਸ ਕਰਨ ਨੂੰ ਪਟਾਕੇ ਘੱਟੇ ਦਵਾਨੇ ਅਸੀਂ।
ਪਤਾ ਬੱਚਿਆਂ ਨੂੰ ਤਾਂ ਘੱਟ ਤੋਂ ਘੱਟ ਹੀ ਦਵਾਉਣੇ ਚਾਹੀਦੇ ਆ।
ਹਾਂ ਬਿਲਕੁਲ ਜੀ। ਔਰ ਇਹਨੂੰ ਦਵਾਈ ਵੀ ਉਹ ਹੈ ਜਿਹੜੇ ਹੱਥ 'ਚ ਨਾ ਇੰਨੇ ਚਲਾਵੇ, ਦੋ ਚਾਰ ਕੁ ਦੂਏ ਦਵਾਏ ਬਸ।
ਕਹਿੰਦੇ ਕੱਪੜੇ ਗੰਦੇ ਹੋ।
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਉੱਥੇ ਜਾ ਕੇ, ਬਣੇ ਰਹੋ ਨਾਲ। ਲਓ ਜੀ, ਜਾ ਰਹੇ ਆਪਾਂ ਮੁੱਲਾਂਪੁਰ ਤੇ ਸੋਚਿਆ ਵੀ 2 ਕੁ ਮਿੰਟ ਦਾ ਕਿਉਂ ਨਾ ਤੁਹਾਨੂੰ ਬਲੌਗ ਦੇ ਦਈਏ ਜੀ। ਦੇਖੋ ਇਹ ਤਿਆਰ ਹੋਈ ਹੈ, ਇਹ ਸਿਟੀ 1 2 ਹੈ ਜੀ। ਇਹ ਸਿਟੀ ਆ ਗਈ ਜੀ ਮੁੱਲਾਂਪੁਰ ਦੇ ਨਾਲ, ਜਿੱਦਾਂ ਕਹਿੰਦੇ ਨਾ ਐਰੋ ਸਿਟੀ, ਸਿਟੀ ਵੱਜਦੀ ਹੈ ਜੀ ਇਹ। ਤੇ ਸਾਡੇ ਕਿੰਨੀ ਨਿਊ ਮੈਕਸ ਹੈ ਜੀ ਨਾਲ ਪਿੰਡਾਂ ਦੇ। ਤੇ ਦੇਖੋ ਉਰੇ ਕਿੰਨੇ ਸੋਹਣੇ ਦਰਖਤ ਲਾ ਕੇ ਐਨ ਖਜੂਰਾਂ ਖਜਾਰਾਂ ਦੇ ਪੇੜ ਤੇ ਗਰੀਨਰੀ ਦੇਖੋ ਕਿੰਨੀ। ਇੱਧਰ ਹੈ ਸ਼ੋਰੂਮ ਜੀ। ਤੇ ਉਹ ਆ ਗਿਆ ਜੀ ਅੱਗੇ ਚੌਂਕ ਸਾਹਮਣੇ। ਦੋ ਇਹ ਰਸਤੇ ਪਰ ਆਪਾਂ ਨੂੰ ਦੋ ਚੌਂਕ ਆ ਲੈਣੇ ਜੀ, ਚਾਰ ਕੱਟ ਹੈ।
ਨਹੀਂ, ਐਨੀ ਗਰੀਨਰੀ ਵਗੈਰਾ ਦੇਖ ਕੇ ਸਾਨੂੰ ਵੀ ਥੋੜਾ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਵੀ ਅਸੀਂ ਪਤਾ ਨਹੀਂ ਬਾਹਰਲੇ ਦੇਸ਼ 'ਚ ਘੁੰਮ ਰਹੇ।
ਜਦ ਵੀ ਅਸੀਂ ਇਹ ਰਸਤੇ ਨੂੰ ਆਨੇ ਆ ਜੀ, ਮਨਜੀਤ ਜ਼ਰੂਰ ਕਹਿੰਦੀ ਆ ਕਿਉਂ ਨਾ ਆਪਾਂ ਕਹਿੰਦੀ ਉਰੇ ਮਕਾਨ ਲੈ ਲੈਂਦੇ। ਮਹਾ ਭਾਈ ਉਰੇ ਮਕਾਨ ਹੀ ਆਣਾ ਤਾਂ ਫਿਰ ਇੱਕ ਤੇਰਾ ਪਲਾਟ, ਛੱਤ ਛਤਈਆ ਕੁਛ ਨਹੀਂ ਤਾਂ ਹੋਣਾ, ਬਸ ਕੱਲਾ ਬਸ ਪਲਾਟ ਕੱਟ ਕੇ ਮਿਲ ਜਾਣਾ ਤਾਂ।
ਹਾਂ, ਨਾ ਹੁਣ ਤਾਂ ਬਣਿਆ ਬਣਾਇਆ ਲੈ ਲਵੇ।
ਇਹ ਸਾਰੇ ਪਾਸਿੰਗ ਹੈ ਜੀ, ਵੀ ਤਿੰਨ ਫਲੋਰ ਤੱਕ ਇੱਕੇ ਨਕਸ਼ਾ ਇੱਕਣੀ ਪਾਸ ਹੈ ਜੀ। ਇਹ ਸਾਰੇ ਦੇਖ ਲਿਓ, ਇਹਨਾਂ ਦੀ ਸ਼ੇਪ ਤੁਹਾਨੂੰ ਤਿੰਨ ਮੰਜ਼ਲੀ ਉਹ ਦਿਖੂਗੀ ਤੇ ਇੱਕ ਜੈਨ।
ਉਹ ਇਹ ਦੂਜਾ ਚੌਂਕ ਆ ਗਿਆ ਜੀ, ਅੱਗੇ ਆ ਜਾਣਾ ਮੈਡੀਸਿਟੀ ਮੁੱਲਾਂਪੁਰ ਦਾ। ਇਹ ਆ ਗਿਆ ਦੂਜਾ ਚੌਂਕ। ਕੱਟ ਚਾਰ ਹੈ ਜੀ, ਦੋ ਸਿੰਪਲ ਹੈ।
ਤੇਲ ਪਵਾਉਣਾ ਹੈ?
ਹਾਂ, ਦੇਖੂਗੇ ਅੱਗੇ। ਇੱਥੇ ਆ ਕੇ ਦੇਖੋ ਕਿੰਨੇ ਸੋਹਣੇ ਦਰਖਤ ਹੈ ਨਾ, ਪੂਰੇ ਬਰਾਬਰ ਐਨ ਲੱਗੇ ਵੇ। ਇੱਕ ਜਿਹੀ ਉਹ ਕਟਿੰਗ ਹੈ, ਇੱਕ ਜਿਹੀ ਉਹ ਸ਼ੇਪ ਹੈ ਸਾਰੇ ਦਰਖਤਾਂ ਦੀ। ਇੱਧਰ ਵੀ ਦੇਖ ਲਓ ਕਿੰਨੇ ਸੋਹਣੇ ਮਕਾਨ ਹੈ ਜੀ। ਹੈ ਇੱਧਰ ਤੇ ਦਿਖਾ ਮਨਜੀਤ ਉਰੇ ਤੇ।
ਮੈਂ ਤਾਂ ਬਸ ਉਰੀ ਲੈ ਲੈਣਾ ਇੱਕ।
ਲੈ ਲੈ। ਇਹ ਪੜੋ ਜੀ ਬੋਰਡ ਹੁਣ। ਰੂਪਨਗਰ ਕੁਰਾਲੀ ਬੱਦੀ, thanks Medicity 1 2 ਆ ਗਿਆ ਇਹ। ਸਾਹਮਣੇ ਸਿੱਧਾ ਗਾਹਾਂ ਮੈਡੀਸਿਟੀ ਹੈ ਜੀ। ਇੱਧਰ ਆਪਣੇ ਹਸਪੀਟਲ ਬਣੇ ਵੇ ਔਰ ਬਣਨੇ ਆ, ਇੱਕ ਤਾਂ ਬਣ ਰਿਹਾ ਜੀ ਕੈਂਸਰ ਦਾ, ਕੈਂਸਰ ਹਸਪੀਟਲ। ਇਹ ਦੇਖੋ, ਇਹ ਜਾ ਰਿਹਾ ਮੈਡੀਸਿਟੀ ਨੂੰ ਰਸਤਾ।
ਸਾਹਮਣੇ।
ਸਾਹਮਣੇ। ਲਓ ਜੀ, ਹੁਣ ਆ ਗਿਆ ਜੀ ਆਪਣਾ ਸਾਹਮਣੇ ਉਹ ਬਾਉਂਡਰੀ ਕਹਾਣੀ ਹੈ ਜੀ। ਤੇ ਜਿਹਨੇ ਜਾਣਾ ਜੀ ਸਿੱਧੇ ਬਾਈਪਾਸ ਆਪਣਾ ਉੱਪਰ ਦੀ, ਉਹ ਉੱਪਰ ਦੀ ਜਾਉਂਗੇ ਜੀ। ਇਹ ਵਿੱਚ ਵਾਲੇ ਰਸਤੇ ਆ ਜੀ, ਜਿਨ੍ਹਾਂ ਨੇ ਮੰਨ ਲਓ ਇੱਧਰ ਜਾਣਾ
ਹੇਠਾਂ ਬਾਜ਼ਾਰ 'ਚ ਜਾਣਾ ਹੈ।
ਜਾਂ ਪਰਲੇ ਸਾਈਡ ਹੈ ਮੁੱਲਾਂਪੁਰ ਬਾਜ਼ਾਰ 'ਚ ਜਾਣ ਲਈ। ਇਹ ਰਸਤਾ ਸਿੱਧਾ ਚੰਡੀਗੜ੍ਹ ਵਾਇਆ ਬਾਈਪਾਸ ਕੱਢਿਆ ਜੀ। ਇਹ ਆ ਗਈ ਜੀ ਬਾਉਂਡਰੀ ਇੱਧਰ ਤੋਂ। ਇੱਥੇ ਤੁਹਾਨੂੰ ਦਰਖਤ ਹੀ ਦਿਖਣੇ ਆ ਜੀ। ਆਹੋ, ਇੱਥੇ ਰਸਤੇ ਹੀ ਦਿਖਣੇ ਤੁਹਾਨੂੰ। ਮੇਨ ਗੇਟ ਇਹ ਆ ਗਿਆ ਜੀ ਬਾਉਂਡਰੀ ਦਾ। ਇੱਥੇ ਦਿਖਾਈ ਮਨਜੀਤ, ਬੋਰਡ ਲੱਗਿਆ ਵਾ। ਬਾਕੀ ਹੁਣ ਤੁਹਾਨੂੰ ਐਂ ਲੱਗਣਾ ਉਰੇ ਤਾਂ ਦਰਖਤ ਹੀ ਦਰਖਤ ਹੈ ਜੀ, ਅੰਦਰ ਜਾ ਕੇ ਆ ਇਹ ਗੇਟ ਹੈ ਦੇਖੋ। ਤੇ ਇਹ ਬੋਰਡ ਇੱਧਰ, ਇਹ ਉੱਪਰ ਦੇਖ, ਜਹਾਜ਼ ਦਿਖਾਇਆ ਵਾ ਨਾ ਉਹਦੇ ਉੱਪਰ, ਉਹ ਦੇਖ।
ਇਹਨਾਂ ਦੇ ਜਹਾਜ਼ ਹੈ ਇਹ?
ਹਾਂ, ਇਹੋ ਜਿਹੇ ਜਹਾਜ਼ ਹੈ ਅੰਦਰ। ਸਾਰੀਆਂ ਮਝੈਲਾਂ ਮਝੂਲਾਂ, ਲੜਾਕੂ ਜਹਾਜ਼ ਸਭ ਅੰਦਰ ਹੈ। ਚਲੋ ਜਾ ਕੇ ਹੁਣ ਤੁਹਾਨੂੰ ਮਿਲਦੇ ਜੀ ਅੱਗੇ। ਹੁਣ ਮਨਜੀਤ ਨੇ ਉਰੇ ਮੈਨੂੰ ਲੱਗਦਾ ਲੈਣਾ ਕੁਛ, ਲੈਣਾ ਤਾਂ ਨਹੀਂ ਹੈ ਨਾ?
ਲੈਣਾ ਹੈ।
ਕਿਆ ਲੈਣਾ?
ਲਊਂਗੀ ਕੁਛ।
ਅੱਛਾ, ਉਹ ਮਤਲਬ ਕੇਲੇ ਫਲੀਆਂ।
ਕੇਲੇ ਫਲੀਆਂ, ਡੱਬਾ। ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਅੱਗੇ ਜਾ ਕੇ।
ਤੇ ਇਹ ਸਾਡੀ ਗੁੜੀਆ ਮਿਲੋ ਜੀ, ਇਹ ਨਾ, ਇਹ ਗੁੜੀਆ ਦਾ ਬਰਥਡੇ ਜਿਹੜੀ ਦਾ ਬਾਈ। ਹੈਂ, ਲੋ ਬਾਕੀ ਤਿਆਰੀਆਂ ਦੇਖੀਏ, ਨਾਲੇ ਤੁਹਾਨੂੰ ਸਿਸਟਰ ਨੂੰ ਵੀ ਮਿਲਾ ਦਈਏ ਫਿਰ। ਹਾਂ ਹਾਂ ਹਾਂ, ਤਿਆਰੀ ਤਾਂ ਐਨ ਕਰਤੀ, ਬੁਲਬੁਲੇ ਵੀ ਲਾਏ ਵੇ ਹੈ। ਲਓ ਜੀ, ਮਿਲੋ ਬਈ ਪਿੰਦੂ ਨੂੰ। ਹੋਰ ਬਈ ਪਿੰਦੂ, ਪਹੁੰਚ ਤਾਂ ਅਸੀਂ ਗਏ। ਕਿਉਂ, ਤੈਨੂੰ ਪਤਾ ਨਹੀਂ ਤਾਂ ਵੀ ਬਾਈ ਵਲੌਗ ਸ਼ੁਰੂ ਹੋ ਰਿਹਾ?
ਮਨ ਤਾਂ ਲੱਗ, ਹਾਂ ਬਾਈ, ਵਧਾਈਆਂ ਮੁਬਾਰਕਾਂ ਜੀ। ਸਾਡੀ ਛੋਟੀ ਜਿਹੀ ਗੁੱਡੀਆ ਦਾ ਅੱਜ ਜਨਮ ਦਿਨ ਮਨਾਉਣਾ। ਪਹਿਲਾਂ ਦੋ ਤਾਂ ਮਨਾਏ ਨਹੀਂ, ਕਿੰਨੇ ਨਹੀਂ ਮਨਾਏ ਪਿੰਦੂ? ਦੋ ਨਹੀਂ ਮਨਾਏ ਕਿ ਤਿੰਨ?
ਦੋ।
ਦੋ ਹੈ। ਕਿੰਨੇ ਸਾਲ ਦੀ ਹੋ ਗਈ?
ਚੌਥਾ ਸਾਲ ਲੱਗ ਗਿਆ, ਤਿੰਨ ਦੀ ਪੂਰੀ ਹੋ।
ਫਿਰ ਤਿੰਨ ਰਹਿ ਗਏ। ਆਹ ਤੀਆ ਮਨਾਉਣਾ, ਅੱਛਾ, ਹੈਂ? ਠੀਕ ਹੈ, ਠੀਕ ਹੈ। ਹਾਂ ਬਾਈ, ਤੀਆ ਮਨਾਉਂਗੇ, ਚੌਥਾ ਠੀਕ ਹੈ, ਲੱਗ ਗਿਆ। ਤੇ ਹੁਣ ਤਾਂ ਸਕੂਲ ਦੀਆਂ ਵੀ ਤਿਆਰੀਆਂ ਹੋ ਜਾਣੀਆਂ ਇਹਦੀਆਂ ਗੈਲੇ, ਹਨਾ?
ਹਾਂ ਵੀਰੇ, 5 ਮਹੀਨੇ ਤੱਕ ਸਕੂਲ ਲੱਗ ਜੂ।
ਬਾਕੀ ਬਾਈ ਅੱਜ ਪਹੁੰਚ ਤਾਂ ਗਏ ਅਸੀਂ ਤਾਂ।
ਔਖੇ ਪਹੁੰਚੇ ਰਾਹ।
ਹਾਂ, ਪਰ ਪਤਾ ਗੱਲ ਕਿਆ ਸੀ, ਕੱਲ੍ਹ ਵੀ ਮਿਲੇ ਆ, ਮੈਂ ਮੁੱਲਾਂਪੁਰ ਨਹੀਂ ਤਾਂ ਆਇਆ ਕਰਨ ਨੂੰ ਲੈ ਕੇ, ਜਦ ਵੀ ਮਿਲੀ ਆ ਪਿੰਦੂ ਸਾਨੂੰ ਇਹੋ ਜਿਹੇ ਟਾਈਮੇ। ਤੇ ਫਿਰ ਐਂ ਵੀ ਕੱਲ੍ਹ ਤਾਂ ਨਹੀਂ ਤੀ ਕੋਈ ਸਲਾਹ ਤੁਹਾਡੀ, ਹਨਾ?
ਨਾ ਵੀ, ਕੱਲ੍ਹ ਨਹੀਂ ਸੀ, ਨਹੀਂ ਤਾਂ ਦੱਸ ਦੇਣਾ।
ਵੀ ਅਚਾਨਕ ਹੀ ਬਣਾਈ ਸਲਾਹ ਹੈ।
ਫਿਰ ਉਹੀ ਤਾਂ ਹੈ ਭੈਣੇ, ਹੋਰ ਅੱਜ ਮੁੱਲਾਂਪੁਰ ਵੀ ਬੰਦ ਹੈ ਤਾਂ ਦੱਸਿਆ ਵੀ ਸਵੇਰੇ।
ਹਾਂ, ਮੁੱਲਾਂਪੁਰ ਬੰਦ ਹੈ, ਅੱਧੀਆਂ ਦੁਕਾਨਾਂ ਅੱਧ ਚ।
ਹੋਰ ਸੈੱਟ ਸੁੱਟ ਜਿਹਾ ਲੈ ਕੇ ਕੁਛ ਵੀ ਆਣਾ ਸੀਗਾ, ਫਿਰ ਹੁਣ ਦੁਕਾਨਾਂ ਹੀ ਬੰਦ ਸੀਗੀਆਂ।
ਹਾਂ, ਔਰ ਇੱਕ ਹੋਰ ਵੀ ਤਾਂ ਜਦ ਪਹਿਲਾਂ ਮਨਾਉਣ ਲੱਗੇ ਤੇ ਸਭ ਤੋਂ ਪਹਿਲਾ ਬਰਥਡੇ ਦਾ ਨਾਲੇ ਜਦ ਫਿਰ ਡੈਥ ਹੋ ਗਈ।
ਸੀਗਾ ਜਦ ਮਾਸੜ ਜੀ ਦੀ।
ਮਾਸੜ ਦੀ ਡੈਥ ਹੋ ਗਈ, ਇਹ ਟਾਈਮੇ ਪਤਾ ਲੱਗਿਆ ਤਾਂ ਕਿ ਨਹੀਂ? ਆਪਾਂ ਮੁੱਲਾਂਪੁਰੇ ਤੇ, ਮੁੱਲਾਂਪੁਰੇ ਤੇ ਆਪਾਂ ਸਮਾਨ ਲੈ ਲਿਆ ਤਾਂ।
ਆਪਾਂ ਨੂੰ 7 ਕੁ ਵਜੇ ਪਤਾ ਲੱਗਿਆ।
ਹਾਂ, ਨਾ ਆਪਾਂ ਓਏ, ਇਹਨਾਂ ਨੂੰ ਜੇ 5, 5:30 ਦਾ ਟਾਈਮ ਤਾਂ ਆਪਾਂ ਨੂੰ 6, 6:30 ਵਜੇ ਪਤਾ ਲੱਗ ਗਿਆ, ਮੁੱਲਾਂਪੁਰੇ ਪਤਾ ਲੱਗ ਗਿਆ ਤਾਂ। ਤੇ ਚਲੋ ਕੋਈ ਨਹੀਂ, ਜੋ ਕਹਿਣਾ ਉਹਦੇ ਜੀ, ਜਿੱਕਣਾ ਪਰਮਾਤਮਾ ਨੇ ਕਰਨਾ ਮਨਜ਼ੂਰ ਤਾਂ ਉਹੀ ਹੈ। ਤੇ ਬਾਕੀ ਐਂ ਵੀ ਹੁਣ ਅਸੀਂ ਪਹੁੰਚ ਤਾਂ ਗਏ, ਪਰ ਇਹ ਥੋੜ੍ਹਾ ਕੁ ਪਿੰਡ ਨਾ ਮੈਨੂੰ ਐਂ ਲੱਗਿਆ ਜਿੱਕਣਾ ਆਪਣੇ ਉੱਧਰ ਤਾਂ ਨਾ ਪਿੰਡ, ਜਿੱਕਣਾ ਆਪਣੇ ਗੀਗੇ ਮਾਜਰਾ ਵੀ ਹੈ ਪਿੰਡ, ਉੱਥੇ ਨਾਲੀਆਂ ਨੂਲੀਆਂ ਜ਼ਿਆਦਾ ਹਨੀ ਆਲੇ ਦੁਆਲੇ। ਪਿੰਦੂ ਤੈਨੂੰ ਲੱਗਿਆ ਨਹੀਂ, ਹਨਾ? ਅਸੀਂ ਹੁਣ ਆਏ ਨਾ ਜਦ ਐ ਨਾ, ਕੁਛ ਤਾਂ ਗਲੀਆਂ ਜੀਆਂ ਥੋੜ੍ਹੀਆਂ ਤੰਗ ਐ, ਤੇ ਬਾਕੀ ਬਾਈ ਸਾਨੂੰ ਤਾਂ ਕੁੱਤੇ ਨੇ ਵੀ ਘੇਰ ਲਿਆ। ਕੁੱਤਾ ਮੂਹਰੇ ਤੇ ਆਇਆ ਵੀ ਲੈ ਪਊਗਾ ਗੱਡੀ ਦੇ ਪਿੱਛੇ, ਪਤਾ ਨਹੀਂ ਕਿੱਥੇ ਚੜ੍ਹਿਆ।
ਪਿੱਛੇ ਤੇ ਗੱਡੀ।
ਪਤਾ ਨਹੀਂ ਗੱਡੀ ਦੇ ਡਿੱਗੀ ਪਰ ਚੜ੍ਹਿਆ ਉਹ, ਪਤਾ ਨਹੀਂ ਕਿਆ ਕਰਿਆ, ਖਾਸਾ ਖੜਕਾ ਜਿਹਾ ਕਰਿਆ। ਅਸੀਂ ਤਾਂ ਡਰ ਗਏ ਤੇ।
ਨਰਿੰਦਰ ਕਹਿੰਦਾ ਐ ਮੂਹਰੇ ਤੇ ਨਹੀਂ ਕੁਝ, ਕਹਿੰਦਾ ਪਿੱਛੇ ਤੇ ਹੀ ਪੈਂਦਾ, ਕਹਿੰਦਾ ਗੱਡੀ ਪਰ।
ਬਾਕੀ ਹੁਣ
ਨਹੀਂ ਨਾ ਹੈ, ਕੁੱਤਿਆਂ ਨੂੰ ਪਛਾਣ ਨਹੀਂ ਹੈਗੀ ਆ ਭਾਈ।
ਹਾਂ, ਕੁਛ ਬਾਈ ਅਸੀਂ ਆਨੇ ਵੀ ਘੱਟ ਐ। ਇੱਕ ਦੋ
ਕਹਿੰਦੀ ਕੁੱਤੇ ਨੂੰ ਪਛਾਣ ਨਹੀਂ ਹੈਗੀ ਵੀ ਪਿੰਦੂ ਦਾ ਭਾਈ।
ਅੱਛਾ, ਵੀ ਤੇਰੇ ਪਿੰਡ ਦੇ ਉਰੇ ਕੁੱਤਿਆਂ ਦਾ ਸਾਨੂੰ ਪਛਾਣ ਨਹੀਂ ਹੈ ਨਾ ਸਾੜੀ ਉਹਨਾਂ ਨੂੰ। ਚੱਲ, ਇਹ ਵੀ ਹੈ, ਹੁਣ ਤਾਂ ਗੇੜਾ ਰੱਖਣਾ ਪਏਗਾ।
ਬਾਈ ਆਏ ਵੀ ਅਸੀਂ ਉਹੀ ਹੈ ਵੀ ਖੁਸ਼ੀ ਵਿੱਚ ਪਹਿਲੀ ਵਾਰ ਆਏ ਹਾਂ।
ਹਾਂ, ਪਹਿਲਾਂ ਚਲੋ ਆਹ ਕੰਮ ਹੋ ਗਿਆ ਤਾਂ ਅਜੇ ਵਿਆਹ ਨੂੰ ਸਾਲ ਹੀ ਹੋਇਆ ਤਾਂ, ਚੱਲ ਸਾਲ ਖੰਡ ਡੇਢ ਹੋਇਆ ਤਾਂ। ਤਾਂ ਚਲੋ ਬਾਈ, ਹੁਣ ਕਿਆ ਕਹਿ ਸਕਦੇ ਆ ਪਿੰਦੂ, ਇਹ ਉੱਦਣ ਸਾਰੀਆਂ ਤਿਆਰੀਆਂ ਹੋ ਲਈ ਤੀਆਂ ਇਹ ਟਾਈਮ ਨੂੰ, ਜਾਂ ਸਾਨੂੰ ਪਤਾ ਲੱਗਿਆ। ਹਾਂ, ਸਾਰੀਆਂ ਹੋ ਗਈ ਤੀਆਂ ਵੀ ਲੈ ਵੀ ਕੱਲ੍ਹ ਨੂੰ ਬਰਥਡੇ ਮਨਾਉਣਾ। ਆਏ ਸਾਡੀ ਗੁੱਡੀਆ, ਆ ਜਾ ਪੁੱਤ, ਆ ਜਾ। ਲੈ ਰਾਣੀ ਬਣੀ ਫਿਰਦੀ ਅੱਜ ਤਾਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਰਾਣੀ ਬਣੀ ਫਿਰਦੀ ਬਾਈ। ਚੱਲ।
ਆਹ ਦੇਖੋ ਮੇਰਾ ਪੁੱਤ ਕਿੰਨਾ ਸੋਹਣਾ ਬਣਿਆ।
ਹੈ, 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 ਅੱਜ ਤਾਂ ਫਰਾਕ ਪਾਈ ਵੀ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਇਹਨੂੰ ਪਤਾ ਥੋੜ੍ਹੀ ਕੁ ਜੱਕਦੀ ਹੈ। ਇੱਕ ਅੱਜ ਨਿਆਣੇ ਕਈ ਇਕੱਠੇ ਹੋਏ ਵੇ ਨਾ, ਸਾਰੇ ਹੀ ਆਏ ਵੇ, ਉਹਦੇ ਕਰਕੇ ਇਹ।
ਕਿਆ ਹੈ ਪੁੱਤ ਤੇਰਾ?
ਹੈਂ?
ਕਿਆ ਹੈ?
ਅੱਜ ਕਿਆ ਦੱਸ, ਹੈਪੀ ਬਰਥਡੇ ਹੈ ਨਾ ਤੇਰਾ?
ਕਿਆ ਹੈ ਅੱਜ?
ਕਿਆ ਹੈ ਤੇਰਾ
ਹੈਪੀ ਵਾਲਾ ਬਰਥਡੇ ਹੈ। ਇੱਕ ਬਾਈ ਪੁੱਤ ਨੂੰ ਤਾਂ ਵੀ ਨਹੀਂ ਪਤਾ, ਜੇ ਦੋ ਕੁ ਮਨਾ ਹੋ ਜਾਂਦੇ ਨਾ ਪਹਿਲਾਂ, ਫਿਰ ਇਹਨੂੰ ਖੁਸ਼ੀ ਪੂਰੀ। ਉਹ ਦੇਖੋ ਉਧਰ ਨਿਆਣੇ ਵੀ ਪੂਰੇ ਐਨ।
ਬੋਲ ਮੂੰਹ ਨਾਲ ਹੱਥ ਪਾ।
ਤੇ ਚਲੋ ਪਿੰਦੂ, ਬਹੁਤ ਟਾਈਮ ਹੋ ਗਿਆ, ਮਨਜੀਤ ਕਰਾਓ ਤਿਆਰੀ, ਚਲੋ ਫਿਰ। ਹੈਂ, ਚਲੋ, ਕਿੰਨਾ ਟਾਈਮ ਕਿੰਨਾ ਹੋਇਆ ਦੇਖ। ਬਾਕੀ ਤੁਹਾਨੂੰ ਹੁਣ ਮਿਲਾਉਂਗੇ ਸਾਰਿਆਂ ਨੂੰ, ਹੁਣ ਤਿਆਰੀ ਲੱਗੇ ਕਰਨ, ਕੇਕ ਕੂਕ ਕੱਟੂਗੇ ਜੀ। ਕਰਨ ਵੀ ਇਹ ਫਿਰਦਾ। ਚੱਲ ਪਈਆਂ ਤਿਆਰੀਆਂ। ਮਨਜੀਤ, ਮੈਨੂੰ ਐਂ ਲੱਗਦਾ ਵੀ ਬਰਥਡੇ ਵੀ ਦੋ ਬੱਚਿਆਂ ਦਾ ਕਿ ਤਿੰਨਾਂ ਦਾ ਹੈਂ?
ਇਹਨਾਂ ਦੇ ਬੱਚੇ ਦਾ ਜੀ।
ਅੱਛਾ ਅੱਛਾ। ਲਓ ਜੀ, ਅੱਜ ਦੇ ਦਿਨ ਦੋ ਬੱਚਿਆਂ ਦਾ ਬਰਥਡੇ ਹੈ ਜੀ, ਕਿਉਂਕਿ ਮੇਰੇ ਵੀ ਮਨ ਵਿੱਚ ਆਇਆ ਇਹ, ਮੈਂ ਵੀ ਕਨਫਿਊਜ਼ ਹੋ ਗਿਆ ਤਾਂ ਮੈਂ ਚੱਲ ਕੇਕ ਜੇ ਇੱਕ ਹੈ, ਚੱਲ ਦੋ ਮੰਨ ਸਕਦੇ। ਲਓ ਜੀ, ਦੋਵਾਂ ਦਾ ਇਕੱਠੇ ਹੀ ਮਨਾ ਦੇਣਾ। ਤੇ ਸਾਰੇ ਆਪਣੇ ਰਿਸ਼ਤੇਦਾਰ ਹੈ ਜੀ, ਤੁਹਾਨੂੰ ਹੁਣ ਬਾਅਦ ਚ ਮਿਲਾਈ ਜਾਣੇ ਗੈਲ ਦੀ ਗਲੇ। ਬੱਚਿਆਂ ਨੂੰ ਕਿਤੇ ਇੱਧਰ ਕਰ ਲਓ ਗੈਲ, ਇੱਕ ਮੰਜਾ ਜਾਂ ਉੱਧਰ ਨੂੰ ਕੁਛ ਹੋਰ ਡਾਹ ਲਓ ਲਾ ਕੇ। ਉਹ ਦੇਖੋ ਖੜੇ ਆ ਸਭ। ਮਨਜੀਤ ਕਹਿ ਕੇ ਉਹ ਪਰਾਂ ਨੂੰ ਇੱਕ ਮੰਜਾ ਕੋਈ ਹੋਰ ਕੱਢ ਲਓ ਪਿੱਛੇ ਨਾਲ ਨੂੰ। ਪਿੰਦੂ ਉੱਧਰ ਨੂੰ ਹੋ ਕੇ ਬਹਿ ਜਾ, ਪਿੰਦੂ ਲਾਗ ਨੂੰ।
ਲੈ ਲਓ ਵੀਰੇ।
ਹੈਂ? ਅੱਛਾ, ਦੂਆ ਮੁੰਡਾ ਕਿਹੜਾ ਹੈ? ਉਹ ਹੈ, ਠੀਕ ਹੈ।
ਆਹ ਅੰਗਦ।
ਇਹ ਹੈ ਜੀ, ਇਹ ਦੂਜੇ ਬੱਚੇ ਦਾ ਇਹਦਾ ਇਹ ਜਨਮ। ਥੋੜਾ ਕੁ ਐਂ ਨਾ ਹੁਣ ਸੈਟਿੰਗ ਜੀ ਹੋਊਗੀ, ਹੁਣ ਸਾਰੇ ਖੜੇ ਹੀ ਆ ਜੇ ਤਾਂ।
ਅੰਗਦ।
ਪੂਰੀ ਤੇ ਪਈ ਅੰਦਰ ਪਿਆ ਮੈਨੂੰ ਲੱਗਦਾ।
ਗੁੱਡੀਆ ਇੱਧਰ ਨੂੰ ਦੇਖ।
ਇਹਦੇ ਤਾਂ
ਅੰਗਦ,
ਇਹ ਨਾ ਇਹਦੇ ਕੋਲ
ਅੰਗਦ ਇਹ ਹੈ ਜੀ।
ਕਿੱਥੇ? ਨਾ ਨਾ, ਉਹੀ ਲਾ।
ਉਹ ਗੁੜੀਆ ਮੈਨੂੰ ਲੱਗਦਾ ਗੁੱਸਾ ਹੋਊਗੀ, ਕਹਿੰਦੀ ਮੈਂ ਕੱਟਣਾ ਕੇਕ। ਉਹ ਦੇਖੋ ਆ ਗਈ, ਆ ਗਈ। ਪਿੰਦੂ ਸਾਈਡ ਨੂੰ ਮਾੜਾ ਜਿਹਾ। ਹਾਂ, ਇੱਥੇ ਇਹਨੂੰ ਖੜਾ ਲੈ ਗੈਲ, ਬੈਠੀ ਰਹਿਣ ਦੇ। ਆਹ ਦਾ ਆਹ ਦੇ ਕੇ ਨਾ ਮਾੜਾ ਪਿੱਛੇ ਨੂੰ ਹੋਈ, ਮੈਨੂੰ ਫੋਟੋ ਖਿੱਚ ਲੈਣ ਦੇ ਇਹਨਾਂ ਦੀ।
ਇੱਧਰ ਆ ਜਾ ਵੀਰ।
ਕੋਈ ਨਹੀਂ, ਕੋਈ ਨੀ।
ਉਹਦੇ ਦੇਖੀ ਮਾਮੂ
ਮੈਂ ਉੱਧਰ ਆਨਾ। ਹਾਂ, ਇੱਧਰ ਨੂੰ ਹੋ ਕੇ ਬਿਠਾ ਲੈ ਇਹਨੂੰ ਲਾਗ ਨੂੰ, ਤੂੰ ਇੱਧਰ ਨੂੰ। ਹਾਂ ਬਸ, ਚਲੋ।
ਉਹ ਲਾਡੀ ਵਾਲੇ।
ਤੂੰ ਵੀ ਉਰੇ ਬਹਿ ਜਾ।
ਕੀਰਤਨ ਮਨਵੀਰ ਵੀ ਬੈਠ ਜੂ ਨੇ।
ਇੱਧਰ ਦੇਖੋ।
ਚਲੋ ਮਾਰੋ ਫੂਕ, ਫੂਕ ਮਾਰ ਦੋ।
ਜਿਹੜੇ ਬੱਚੇ ਗੈਲ ਬਿਠਾਲਣੇ ਨਾ, ਛੋਟੇ ਗੈਲ ਬਿਠਾ। Happy birthday. ਉਹਦੇ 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 ਉਹ ਗੁੱਡੀਆ ਦੇਖੋ ਉੱਧਰ ਕਿੰਨੀ ਖੁਸ਼ ਹੈ। ਭਜੋ ਦੇ, ਭਜੋ ਦੇ, ਭਜੋ ਦੇ। ਹਾਂ, ਚੱਲ ਚੱਲ। ਹੁਣ ਇਹਨਾਂ ਨੂੰ ਚਾਕੂ ਫੜਾ ਦਿਓ।
ਚਲੋ।
ਆ ਵੀ ਕੱਟ ਦੇ ਆ।
ਇੱਧਰ ਨੂੰ ਆ ਜਾਓ ਤੁਸੀਂ।
ਨਹੀਂ, ਕੋਈ ਨਾ।
ਨਹੀਂ ਨਹੀਂ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਕ ਇਹ ਦੇਖੋ ਕੁਰਸੀ ਪਈ, ਇਹਨੂੰ ਕੱਢ ਬਾਹਰ ਮਨਜੀਤ।
ਉਧਰ ਨਾ
ਮਨਜੀਤ ਇੱਧਰ ਤੇ, ਹਾਂ, ਪਰਾਂ ਨੂੰ ਬਾ, ਠੀਕ ਆ, ਖੋਲ ਦੋ। ਹਾਂ, ਇਹਨਾਂ ਨੂੰ ਨਾ ਉਹਦੇ ਕੋਲ ਖੜਾ ਕੇ ਦੋਏ ਜਣੇ ਗੈਲ ਹੋ ਜਾਓ ਜੀ। ਚੱਲ ਹੈ ਹੈ ਹੈ।
ਆਪੇ ਖਲਾਂਦੀ ਪਤਾ ਹੈ।
ਚੁੱਪ ਚੁੱਪ ਚੁੱਪ। ਚਲੋ ਹੁਣ ਚੱਕ ਲਓ ਉਹਨੂੰ ਛੋਟੀ ਜੀ ਨੂੰ।
ਮੈਂ ਵੀ ਗੋਦੀ ਚੱਕ ਲਿਆ, ਇਹਨਾਂ ਹੱਥ ਮਾਰਨਾ ਕੋਈ।
ਆ ਦੇਖ ਲਓ ਗੁੱਡੀਆਂ ਨੂੰ, ਕੋਈ ਜੈਕ ਨਹੀਂ, ਕੋਈ ਕੁਛ ਨਹੀਂ ਹੈ ਨਾ, ਐਨ ਮਸਤ ਹੈ, ਹਨਾ। ਚੱਲ ਪਿੰਦੂ, ਹੁਣ ਐ ਕਰ, ਉਹ ਕਰ ਕੋਲੀ 'ਚ ਪਾ ਲੈ ਇੱਕ ਸਾਈਡ ਤੇ, ਸਾਰਾ ਖਰਾਬ ਕਰਨੇ ਤੇ ਇਹਨਾਂ ਨੂੰ ਉਰਾਂ ਕਰ ਦੇ, ਕੋਲੀ 'ਚ ਪਾ ਲੈ ਇੱਧਰਲਾ ਵੀ, ਦੋਏ ਕੋਲੀ 'ਚ ਪਾ ਲਓ। ਦੋ ਕੋਲੀਆਂ, ਇੱਕ ਤਾਂ ਹੈ ਹੀ ਆ, ਇੱਕ ਹੋਰ ਕਰ ਲੈ ਲਾਗ ਨੂੰ, ਇਹਨੂੰ ਉਰਾਂ ਨੂੰ ਕਰ ਲੈ, ਨਾਲੇ ਪਿੱਛਾਂ ਨੂੰ ਉਹਨਾਂ ਹੱਥ ਲਾਈ ਜਾਣੇ। ਇੱਧਰ ਨੂੰ ਕਰ ਦੇ ਨਿਆਣੇ ਦਾ, ਉਰਾਂ ਕਰ ਦੇ ਇਹਨੂੰ ਕੇਕ ਨੂੰ, ਇਹ ਇੱਧਰ ਕਰ ਦੇ, ਇਹ ਇੱਥੇ। ਹੁਣ ਲਿਆਓ ਇੱਕ ਹੋਰ, ਉਹਦੇ 'ਚ ਪਾ ਲਓ ਤੇ ਲਓ ਲੈ ਵੀ ਹੋ ਜਾਓ ਗੈਲ ਗੈਲ ਹੋ ਜਾਓ। ਇੱਧਰ ਹੋ ਜਾ ਮਨਜੀਤ, ਤੂੰ ਪਿੱਛੇ ਹੋ ਜਾ ਹੋਰ। ਲੈ ਬਈ, ਆ ਨਾਲੇ ਦੇਖ ਲਓ ਜੀ, ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਹੋਏ ਪੁੱਛੇ ਕਰਦੇ, ਕਹਿੰਦੇ ਪ੍ਰਾਹੁਣਾ ਸਾਹਿਬ ਨਹੀਂ ਮਿਲਾਇਆ ਸਾਡਾ ਪ੍ਰਾਹੁਣਾ, ਵੇਖੋ ਪਹਿਲਾਂ।
ਅੱਜ ਦੇਖ ਲਓ।
ਹਾਂ। ਮੌਸਮ ਚੇਂਜ ਲੱਗ ਗਈ ਹੁਣ।
ਫੋਟੋ ਖਿੱਚ ਲੈਣੀ।
ਚਲੋ ਬਈ ਹੁਣ ਹੋਰ ਚਲੋ, ਕਿ ਕਿਹਨੇ ਜਾਣਾ? ਹਾਂ, ਦੂਜੇ ਸੱਚ ਉਹਦੇ, ਉਹ ਦੂਜੇ ਬੱਚੇ ਦੇ ਡੈਡੀ ਕਿੱਥੇ ਹੈ? ਮਦਰ ਫਾਦਰ ਆ ਜਾਓ ਬਾਈ। ਬਸ ਬਸ ਪੁੱਤ, ਫੇਰ ਖਿਲਾਉਂਗੇ ਬਾਅਦ ਵਿੱਚ। ਛੋਟੇ ਛੋਟੇ ਨਿਆਣੇ ਲੱਗਦੇ ਹੀ ਬਹੁਤ ਪਿਆਰੇ ਆ। ਲਓ ਜੀ, ਇਹ ਦੂਜੇ ਬੱਚੇ ਦੇ ਆ। ਹਾਂ, ਆ ਜਾ, ਆ ਜਾਓ ਬੁੱਗੇ, ਆ ਜਾਓ ਜਿਨ੍ਹਾਂ ਨਾਲ ਆਉਣਾ ਅੱਗੇ। ਆ ਬੱਚਾ ਰਹਿ ਗਿਆ ਪਿੱਛੇ ਹੀ। ਚਲੋ ਬਾਈ। ਬਸ ਥੋੜਾ ਥੋੜਾ ਹੀ ਬਸ। ਇੱਧਰ ਨੂੰ ਦੇਖੋ। ਲਓ ਜੀ।
ਤਨਵੀਰ, ਸਾਹਮਣੇ ਦੇਖ।
ਉਹ ਸਾਡੀ ਗੁੜੀਆ ਦੇਖ। ਮੈਨੂੰ ਲੱਗਦਾ ਥੋੜੀ ਖੰਘ ਹੋਈ ਵੀ ਹੈ ਨਾ। ਉਹ ਦੇਖੋ ਕਿਸ ਤਰ੍ਹਾਂ ਹੋ ਚੁੱਕਿਆ।
ਉਹ ਤਾਂ ਐਵੇਂ ਫੋਟੋ ਖਿੱਚ ਹੁੰਦੀ ਹੈ।
ਦੇਖ ਲੈ ਕਿੱਦਾਂ ਕਰਦੀ। ਮੇਰੀ ਫੋਟੋ ਖਿੱਚ ਹੁੰਦੀ ਹੈ।
ਬਸ ਥੋੜਾ ਥੋੜਾ ਖਿਲਾਈ ਜਾ, ਥੋੜਾ ਥੋੜਾ, ਸਭ ਨੇ ਖਿਲਾ ਦੇਣਾ। ਚੱਲ ਬਈ, ਅੱਜ ਗੁੜੀਆ ਨੂੰ ਸੋਹਣੇ ਸੋਹਣੇ ਗਿਫਟ ਮਿਲ ਗਏ, ਹੈ ਨਾ ਪੁੱਤ? ਹਾਂ।
ਚੱਲ ਬੀਬੀ ਆ ਜਾ। ਇਹ ਬੀਬੀ।
ਇਹ ਹੈ ਜੀ ਸਾਡੀ ਮਾਸੀ, ਇਹ ਮਾਤਾ।
ਲੈ
ਲਓ ਜੀ, ਆ ਸਾਡੀ ਗੁੜੀਆ ਨਾ ਜੀ ਜਿਹੜੀ, ਉਹ ਮੈਨੂੰ ਲੱਗਦਾ ਰੁੱਸ ਗਈ ਤੀ ਥੋੜੀ। ਮੈਂ ਕਹਾ ਵੀ ਕਾਹਤੇ ਲੱਗ ਗਈ ਤੀ ਲੇਟਣ ਜੀ।
ਇਹਨੂੰ ਤਾਂ ਨਾ ਹੀ ਖਿਲਾਓ, ਫਿਰ ਡਾਕਟਰ ਕੋਲ ਜਾਊਗੀ।
ਬਾ ਘੱਟ ਹੀ ਰੱਖਿਓ, ਘੱਟ ਦੋਏ ਬੱਚਿਆਂ ਨੂੰ, ਥੋੜਾ ਥੋੜਾ ਬਸ।
ਆ ਜਾ।
ਹਾਂ, ਸਾਡਾ ਹਰਮਨ ਬਾਈ ਕਿੱਟ ਲੈ ਕੇ ਆਇਆ। ਹਾਂ ਹਾਂ ਹਾਂ, ਗੁੜੀਆ ਨੂੰ ਕਿੱਟ ਮਿਲ ਗਈ। ਥੋੜਾ ਹੀ ਖਿਲਾਇਓ ਬਾਈ, ਮੈਨੂੰ ਲੱਗਦਾ ਇਹਨੂੰ ਖੰਘ ਜੀ ਹੋਈ ਵੀ। ਤਾਂ ਬੱਚੇ, ਇਹਨਾਂ ਦਾ ਮਨ ਚੰਚਲ ਹੈ ਬਈ, ਇਹਨਾਂ ਨੂੰ ਛੇੜਿਓ ਨਾ ਬਾ 5 ਕੁ ਮਿੰਟ ਹੋਰ। ਹਾਂ, ਸਾਰਿਆਂ ਨੂੰ ਲਾਉਂਗੇ ਜੀ ਗੱਲ।
ਹਾਂ, ਜਸਕਰਨ ਆ ਜਾ।
ਥੋੜਾ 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 ਬਸ, ਥੋੜਾ ਬਸ, ਥੋੜਾ ਬਸ, ਥੋੜਾ ਕਰ ਨਾ, ਉਹ ਵਿੱਚ ਵੀ ਮਿਲ ਗਿਆ ਨਾ। ਬਸ, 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 ਥੋੜਾ ਯਾਰ, ਬਸ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਕੋਈ ਨਾ, ਦੇ ਰਹੀ ਹੈ।
ਥੋੜਾ ਜਿਹਾ ਬਸ ਯਾ ਥੋੜਾ ਕਾਰਟੂਨ ਬਣਾ ਦੇਵਾਂ।
ਚਾਹੀਦੇ।
ਥੱਲੇ ਤਾਂ ਗੇਰ ਲਏ ਪਹਿਲਾਂ ਤਾਂ ਅੱਧੇ। ਨਾ ਪਹਿਲਾਂ।
ਬਣ ਗਿਆ ਨਾ।
ਆਓ, ਇਹਨੇ ਤਨਵੀਰ ਨੇ ਘੇਰੇ ਲੈ ਮੈਨੂੰ ਫੜ।
ਲੈ ਲੈ, ਸਾਡੀ ਚਿੜੀ ਵੀ ਬਣੂਗੀ। ਉਹ ਖਰਗੋਸ਼ ਬਣ ਗਿਆ ਨਾ, ਉਹ ਕਿੰਨਾ ਸੋਹਣਾ ਖਰਗੋਸ਼ ਬਣ ਗਿਆ। ਚੱਲ ਬਸ ਥੋੜਾ ਥੋੜਾ ਚੱਲ।
ਲੈ ਕੇ ਜਾਣਾ।
ਲਓ ਜੀ, ਇਹ ਰਹਿ ਗਏ ਤੇ ਜੀ।
ਇੱਕ ਰਹਿ ਗਈ।
ਬਸ ਥੋੜਾ ਥੋੜਾ ਜੀ, ਥੋੜਾ ਥੋੜਾ ਪਾਇਓ ਬੁੱਗੇ।
ਇਹਨਾਂ ਨੂੰ ਬਾਅਦ ਵਿੱਚ ਭੇਜੂੰਗੀ ਇਹਨਾਂ ਨੂੰ ਬਾਅਦ।
ਉਹ ਸਾਡੀ ਗੁੜੀਆ ਟੈਂਚ ਬਹੁਤ ਹੈ, ਤੇਜ਼ ਹੈ। ਕਹਿੰਦੀ ਮੂੰਹ ਤਾਂ ਸਾਫ਼ ਕਰ ਲੈ ਤੂੰ। ਬਸ ਥੋੜਾ ਥੋੜਾ ਖਿਲਾਈ ਬੁੱਗੇ ਸਭ ਨੂੰ।
ਲੈ ਨਵ ਇੱਧਰ।
ਕਿਉਂ ਅਜੇ ਤਾਂ ਲੰਬਾ ਚੱਲਣਾ ਕੰਮ।
ਨਵ।
ਅੱਛਾ ਦੇਖ।
ਕਿੰਨੇ ਨਾਈਸ ਹੈ।
ਅਰਸ਼, ਦੇਖੀ ਇੱਧਰ।
ਇੱਧਰ ਦੇਖੀ ਪੁੱਤ।
ਇੱਧਰ ਫੋਨ ਕਿ ਨਹੀਂ ਦੇਖ, ਫੋਨ ਕਿ ਨਹੀਂ।
ਲੈ ਵੀ ਖੰਘ ਹੋ ਰਹੀ ਹੁਣ। ਚੱਲ ਕੋਈ ਨਹੀਂ, ਹੁਣ ਲੈ ਵੀ ਘੱਟ ਰੱਖਿਓ ਜੋ ਵੀ ਕੇਕ।
ਦੇ।
ਲਓ ਜੀ, ਇਹ ਵੀ ਸਾਡੇ ਛੋਟੇ ਛੋਟੇ ਬੱਚੇ ਹੈ। ਇੱਧਰ ਦੇਖੀ ਪੁੱਤ।
ਤਨਵੀਰ, ਦੇਖੀ ਪੁੱਤ ਇੱਧਰ, ਤਨਵੀਰ।
ਖਾ ਲੈ, ਖਾ ਲੈ ਪੁੱਤ, ਖਾ ਲੈ।
ਹਰਸ਼, ਆ ਦੇਖ।
ਇੱਧਰ ਦੇਖੋ।
ਆ ਦੇਖ।
ਬਾ ਮੈਂ ਤਾਰ ਲਈ। ਹਾਂ, ਸਾਊ ਹੈ ਬੱਚੇ ਸਾਡੇ ਬਈ, ਸਾਰੇ ਹੀ ਸਾਊ ਹੈ। ਹਾਂ, ਉਹ ਦੇਖੋ ਨਾ। ਚਲੋ ਲਓ ਜੀ, ਹੁਣ ਤੁਸੀਂ ਵੀ ਜੀ ਨਾ ਆਣਾ, ਆ ਜਾਓ ਜੀ, ਜਿਹਦੀ ਰਹਿੰਦੀ ਫੋਟੋ। ਸਾਰੇ ਜਣੇ ਇੱਕ ਵਾਰੀ ਬਹਿ ਜਾਓ।
ਆਹੋ।
ਹਾਂ, ਗੈਲੇ ਮਾਤਾ ਮਾਸੀ ਨੂੰ ਲੈ ਲਓ, ਖਿਚਾ ਲਓ ਸਾਰੇ। ਲਓ ਜੀ, ਸਾਰਿਆਂ ਦੀ ਫੋਟੋ ਵੀ ਹੋ ਗਈ ਤੇ ਹੁਣ ਬੱਚਿਆਂ ਨੂੰ ਪਾ ਕੇ ਦੇ ਦਈਏ ਸਭ ਨੂੰ। ਸਾਡੀ ਗੁੱਡੀਆ ਪਤਾ ਨਹੀਂ ਕਿੱਥੇ ਭੱਜ ਕੇ ਵੜ ਗਈ ਤੀ। ਆਹ ਫਿਰਦੀ, ਆਹ ਫਿਰਦੀ ਐ। ਪਿੰਦੂ, ਇਹਦੀ ਗੌਰ ਕਰ, ਇਹਨੂੰ ਭਾਫ ਦੇ 2-3 ਦਿਨ ਲਗਾਤਾਰ, ਅਰ ਕੋਸਾ ਜਿਹਾ ਪਾਣੀ ਪਿਲਾਏ ਕਰ ਸਵੇਰ ਸ਼ਾਮ। ਚੱਲ ਅਜੇ ਤਾਂ ਐ ਵੀ ਅਜੇ ਨਹੀਂ ਕੋਈ ਚੱਕਰ ਹੈ। ਇਹ ਸਾਡੀ ਮਾਤਾ ਬੈਠੀ। ਆਜੋ, ਆਜੋ, ਆਜੋ।
ਆਹੋ, ਦਵਾਈ ਲੈ ਲੈ ਪਹਿਲਾਂ, ਦਵਾਈ ਦੇ ਦੇ।
ਹਾਂ, ਦਵਾਈ ਦੇ ਦੇ ਇਹਨੂੰ ਬਾਈ, ਨਿਆਣਿਆਂ ਦੀ ਦਵਾਈ ਜ਼ਰੂਰ ਸਾਂਭੋ। ਤੇ ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਆ ਫਿਰ। ਹੈਂ?
ਹਜੇ ਤਾਂ
ਅੱਛਾ, ਬਾਅਦ ਚ ਬਣਾ ਲੂੰਗੇ। ਚਲੋ ਠੀਕ ਆ ਜੀ, ਫਿਰ ਬਾਅਦ ਚ ਮਿਲਦੇ ਹਾਂ। ਇਹ ਗੁੱਡੀਆਂ ਨੂੰ ਦਈ ਛੋਟੀ ਜੀ ਨੂੰ ਸਾਈਕਲ ਹੀ ਮਿਲ ਗਈ ਹੈ ਨਾ ਬਾਈ, ਸੋਹਣੀ ਹੈ।
ਚਲਾ ਨਾ ਪਹਿਲਾਂ।
ਏ ਗੁੱਡੀਆ, ਹੱਸ ਕੇ ਦਿਖਾਓ ਫਿਰ। ਐ ਹੈ ਬੁਲਬੁਲਾ ਹੀ ਬੰਨਤੇ ਆ ਬਈ, ਦੇਖੋ ਕਿੰਨੀ ਸੋਹਣੀ ਲੱਗਦੀ ਆ ਬਈ। ਚੱਲ ਠੀਕ ਆ, ਹੁਣ ਐ ਵੀ ਚਲਾਉਣ ਲੱਗ ਜੂਗੀ ਮਾੜੀ ਮਾੜੀ।
ਸੇਵ ਕਰਨੀ ਪੈਂਦੀ।
ਲਓ ਬਈ, ਆ ਤਾਂ ਬਹੁਤ ਵਧੀਆ ਹੋ ਗਿਆ।
ਜਦੀ ਕਾਟੀ।
ਮੈਂ ਕਿਆ ਕਹਿਣਾ ਮਨਜੀਤ, ਐ ਵੀ ਜੇ ਹੁਣ ਹੈਂ
ਪਾਪੀ ਇਦਾਂ ਦੇਖ ਮੇਰੇ ਕੋਲ।
ਕਿਆ ਕਹਿੰਦਾ ਬਾਈ? ਲੈ ਮੈਂ ਖਿੱਚ ਦਿੰਦਾ ਇੱਕ।
ਅੱਛਾ ਅਸੀਂ
ਇੱਕ ਦੇਖਿਆ ਅੱਜ ਗੁੜੀਆ ਬਹੁਤ ਖੁਸ਼ ਹੈ ਨਾ।
ਇਹਨਾਂ ਦੀ ਇੱਕ ਫੋਟੋ।
ਹਾਂ ਹਾਂ ਹਾਂ। ਹੈਂ ਹੈਂ ਕਹਾਣੀਆਂ।
ਕਹਾਣੀਆਂ ਸੁਣਾਉਂਦੀ ਆ।
ਲੱਕੜੀ ਕੀ ਕਾਠੀ।
ਅੱਛਾ, ਕਾਠੀ ਪੇ ਘੋੜਾ।
ਘੋੜੇ ਕੀ ਦੁਮ ਸੇ।
ਲੈ ਵੀ ਅੱਜ ਗੁੜੀਆ ਖੁਸ਼ ਹੈ। ਪਿੰਦੂ ਐ ਵੀ ਇਹਨੂੰ ਹੁਣ ਰੋਜ਼ ਚਲਾਉਣ ਦੇ ਕਰ ਬਾਈ, ਹੈਂ। ਜੇ ਚਲਾਊਗੀ ਫਿਰ ਇਹ ਤੇ ਬੜੀ ਹੋ ਜਾਣੀ। ਚੱਲ ਫਿਰ ਇਹਨੂੰ ਬੜੀ ਸਾਈਕਲ ਹੀ ਲਿਆ ਦੇਣੀ ਹੈ ਨਾ।
ਓਕੇ।
ਤੁਸੀਂ ਚੱਕ ਤੇ ਸਮੋਸੇ ਸਮੂਸੇ ਰਗੜ ਤੇ? ਹਾਂ ਚੱਲ ਠੀਕ ਹੈ ਨਾ, ਮੈਂ ਨਹੀਂ ਖਾਣਾ।
ਠੀਕ ਹੈ।
ਮੈਂ ਤਾਂ ਉਹ ਦੇਖਿਆ ਤਾਂ ਮਾੜੇ ਦੇਖੀ ਉਰੇ ਤੁਸੀਂ ਚਟਣੀ ਦੇ ਉੱਪਰ ਹੀ ਰੱਖਿਆ ਪਤਾ ਸਮਾਨ ਜਾ, ਉਹ ਚੱਕ ਦੇਈ। ਐ ਹੈ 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 ਹੈ, ਸਾਡੀ ਪਰੀ ਦੇਖ ਲਓ ਬਈ, ਐ ਹੈ ਹੈ, ਕਿੰਨੀ ਸੋਹਣਾ ਪਰੀ ਦੇਖ ਲਓ ਬਈ, ਸਾਡਾ ਪਰੀ ਪਰੀ। ਐ ਹੈ, ਇਹ ਤਾਂ ਬਹੁਤ ਸੋਹਣਾ ਲੱਗਦਾ ਬਈ।
ਚੁਭਦਾ ਹਾ ਉਰੇ ਤੇ ਤਿੱਖਾ ਹੈ।
ਹਾਂ, ਤਾਂ ਹੀ ਨਹੀਂ ਲਾਂਦੀ ਇਹ।
ਕਰਨਾ ਤਾਂ ਜਿਹੜੇ।
ਇਹਨੂੰ ਦਵਾਈ ਦੇਤੀ ਬਈ?
ਹਾਂ, ਦੇਤੀ।
ਬਹੁਤਾ ਉਹੀ ਹੋ ਗਿਆ ਤਾਂ ਖੰਘ ਜੀ ਬਹੁਤ ਲੱਗ ਗਈ ਸੀ, ਖੰਘਣ ਮੈਨੂੰ ਲੱਗਿਆ ਮੈਂ ਲੈ। ਐ ਹੈ ਚਲਾ, ਉਹ ਇਹਨੂੰ ਤਾਂ ਚਲਾਣੀ ਵੀ ਆਂਦੀ ਐ, ਚਲਾਣੀ ਵੀ ਆਂਦੀ ਐ ਬਈ। ਐ ਬੱਲੇ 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 ਬੱਲੇ। ਬਾ ਮਾੜਾ ਪੂਰਾ ਪੂਰਾ ਗੌਰ ਕਰ ਲੈ ਕਰ, ਦੇਖੀ ਇਹ ਬਾ ਹੋ ਗਿਆ ਤਾਂ ਕੰਮ। ਚਲੋ ਬਾਈ, ਇਹਨੂੰ ਨਾ ਚਲਾਣਾ ਬਾਹਰ ਨੂੰ ਉੱਧਰ ਨੂੰ ਛੱਡ ਦੇ ਕਰ ਇੱਕ ਵਾਰੀ, ਹਨਾ, ਫੇਰ ਸਿੱਖ ਜਾਣਾ ਇਹਨੇ। ਲਓ ਜੀ, ਬਾਕੀ ਮਿਲਦੇ ਹੁਣ ਤੁਹਾਨੂੰ ਫੇਰ। ਕਦ ਕ ਜਾਣਾ ਫੇਰ ਮਨਜੀਤ?
ਬਸ ਲਾਡੀ ਨੇ ਕਹਿੰਦੇ ਵੀ ਚੱਲਦੇ ਹਾਂ।
ਬਸ ਹਾਂ, ਚਲੋ ਚੱਲੀਏ ਫਿਰ।